ਜੇ ਅਪਾਉਣ ਵਾਲੇ ਦਿਨਾਂ ਦੀ ਗੱਲ ਕਰਦੇ ਆ ਤਾਂ ਜਿਸ ਤਰ੍ਹਾਂ ਕਿ ਸਾਡੇ ਕੋਲ ਮਤਲਬ ਫੋਰਕਾਸਟ ਹੈਗੀ ਹੈ ਲੁਧਿਆਣੇ ਦੇ ਵਿੱਚ ਵੀ ਬਾਰਿਸ਼ ਹੋਣ ਦੀ ਸੰਭਾਵਨਾ ਹੋ ਸਕਦੀ ਹੈ ਆਉਣ ਵਾਲੇ 24 ਤੋਂ 48 ਘੰਟਿਆਂ ਦੇ ਵਿੱਚ ਜੇ ਅਪਾ ਟੈਂਪਰੇਚਰ ਦੀ ਗੱਲ ਕਰਦੇ ਆ ਤਾਂ ਸਾਡੇ ਕੋਲ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਟੈਂਪਰੇਚਰ ਨਾਰਮਲ ਨਾਲੋਂ ਥੋੜਾ ਘਟ ਜਾ ਰਿਹਾ ਹੈ ਜਿਸ ਤਰ੍ਹਾਂ ਕਿ 35 ਡਿਗਰੀ ਤੱਕ ਟੈਂਪਰੇਚਰ ਹੁੰਦਾ ਹੈ ਤਾਂ ਸਾਡੇ ਕੋਲ 33-32 ਤੱਕ ਜਿਹੜਾ ਟੈਂਪਰੇਚਰ ਪਿਛਲੇ ਹਫਤੇ ਰਿਕਾਰਡ ਕੀਤਾ ਗਿਆ ਦਿਨ ਦਾ ਤਾਪਮਨ ਔਰ ਜਿਹੜੀ بارش ਆ ਲੁਧਿਆਣੇ ਦੀ ਜੇ ਆਪਾਂ ਉਹਦੀ ਗੱਲ ਕਰਦੇ ਆਂ ਤਾਂ 40% ਤੱਕ ਜਿਹੜੀ بارش ਆ ਨਾਰਮਲੀ ਹੁੰਦੀ ਆ ਔਰ ਸਾਡੇ ਕੋਲ ਜਿਹੜੀ ਹੈਗੀ ਆ 80 ਮਿਲੀਮੀਟਰ ਤੱਕ ਜਿਹੜੀ بارش ਇਸ ਹਫਤੇ ਜਾਂ ਹੁਣ ਤੱਕ ਤਾਂ ਆਪਾਂ ਕਹਿ ਸਕਦੇ ਆਂ ਪੀ ਰਿਪੋਰਟ ਕੀਤੀ ਗਈ ਹੈ ਸੋ ਕਾਫੀ ਅੱਛੀ بارش ਲੁਧਿਆਣੇ ਵਿੱਚ ਰਿਕਾਰਡ ਹੋਈ ਹੈ ਔਰ ਟੈਂਪਰੇਚਰਸ ਵੀ ਕਾਫੀ ਵਧੀਆ ਰਹੇ ਨੇ ਔਰ ਕੰਫਰਟੇਬਲ ਵੈਦਰ ਰਹੇ ਆ ਪਰ ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਿਊਮਿਡ ਵੈਦਰ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਕਿਉਂਕਿ ਹਿਊਮਿਡਿਟੀ ਲੈਵਲ ਕਾਫੀ ਵੱਧ ਚੁੱਕਾ ਹੈ بارش ਹੋਣ ਦੇ ਨਾਲ ਸੋ ਜੇ ਫਸਲਾਂ ਦੀ ਗੱਲ ਕਰਦੇ ਆ ਤਾਂ ਫਸਲਾਂ ਲਈ ਵੀ ਇਹ ਜਿਹੜੀ بارش ਹੈ ਕਾਫੀ اچھی ਜਿਹੜੀ ਸਾਬਿਤ ਹੋ ਰਹੀ ਹੈ ਕਿਸਾਨਾਂ ਦੇ ਚਿਹਰਿਆਂ ਤੇ ਵੀ ਖੁਸ਼ੀ ਨਜ਼ਰ ਆ ਰਹੀ ਹੈ ਕਿਉਂਕਿ ਉਹਨਾਂ ਨੂੰ ਪਾਣੀ ਜਿਹੜਾ ਧਰਤੀ ਹੇਠਾਂ ਘਟ ਘਟਣਾ ਪੈ ਰਿਹਾ ਹੈ ਔਰ بارش ਨੇ ਪਾਣੀ ਨਾਲ ਹੀ ਜਿਹੜੀ ਪੂਰਤੀ ਹੋ ਰਹੀ ਹੈ ਫਸਲਾਂ ਤੇ ਪਾਣੀ ਜਿੰਨਾ ਚਾਹੀਦਾ ਹੈਗਾ ਸੋ ਪਰ ਫਿਰ ਵੀ ਕਈ ਜਗ੍ਹਾ ਤੇ ਜਿੱਥੇ ਪਾਣੀ ਖੜਾ ਹੈ ਉਹਦਾ ਨੁਕਸਾਨ ਫਸਲ ਨੂੰ ਹੋ ਸਕਦਾ ਸੋ ਇਸ ਲਈ ਕਿਸਾਨੀ ਸੁਚੇਤ ਰਹਿਣ ਜਿਵੇਂ ਕਿ ਬਾਸਮਤੀ ਦੀ ਪਨੀਰੀ ਹੈਗੀ ਉਹਦੇ ਵਿੱਚ ਵੀ ਕੁਝ ਇਈ ਜਗ੍ਹਾ ਤੇ ਪੀਲੀ ਪਾਂਢੀ ਜਿਵੇਂ ਖਬਰਾਂ ਆ ਰਹੀਆਂ ਨੇ ਸੋ ਪਾਣੀ ਨੂੰ ਜਿਹੜਾ ਕੱਢਣ ਦਾ ਜੋ ਪ੍ਰਬੰਧ ਕੀਤਾ ਜਾਵੇ ਨਿਕਾਸੀ ਬਹੁਤ ਜ਼ਰੂਰੀ ਹੈਗੀ ਹੈ ਇਸੇ ਤਰ੍ਹਾਂ ਜਿਹੜੀ ਨਰਮੇ ਦੀ ਫਸਲ ਹੈ ਜਾਂ ਮੱਕੀ ਦੀ ਫਸਲ ਹੈ ਉਹਨਾਂ ਖੇਤਾਂ ਵਿੱਚ ਵੀ ਪਾਣੀ ਖੜਾ ਨਾ ਰਹਿਣ ਦਿੱਤਾ ਜਾਵੇ ਉਹਨੂੰ ਪਾਣੀ ਨੂੰ ਜਿਹੜਾ ਕੱਢਣ ਦਾ ਜੋ ਪ੍ਰਬੰਧ ਕੀਤਾ ਜਾਵੇ ਉਦੋਂ ਕੋਈ ਬਗੜਾ ਨਹੀਂ ਹੁੰਦਾ ਜਿਸ ਤਾ ਕੀ ਬਾਰਿਸ਼ ਇਸ ਵਾਰੀ ਕਾਫੀ ਅੱਛੀ ਹੋਈ ਹੈ ਪਰ ਆਪਾਂ ਕੁਛ ਇੱਡਾ ਰਿਪੋਰਟ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ ਜੁਲਾਈ ਦੇ ਵਿੱਚ ਬਾਰਿਸ਼ ਹਮੇਸ਼ਾ ਮਤਲਬ ਜਿਹੜਾ ਇਹ ਟੈਸਟ ਮਨਤ ਹੁੰਦਾ ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ ਮੌਨਸਨ ਸੀਜ਼ਨ ਦੀ ਜੁਲਾਈ ਦੇ ਵਿੱਚ ਹੀ ਹੁੰਦੀ ਹੈ ਇਹ ਹੈਗਾ ਕਿ ਇਸ ਵਾਰੀ ਸਾਡੇ ਕੋਲ ਆਲਮੋਸਟ ਡਬਲ ਬਾਰਿਸ਼ ਇਸ ਹਫਤੇ ਦੇ ਵਿੱਚ ਰਿਕਾਰਡ ਹੋਈ ਹੈ ਪਰ ਫਿਰ ਵੀ ਮਤਲਬ ਆਪਾਂ ਕਹਿ ਸਕਦੇ ਆ ਕਿ ਕਾਫੀ ਜਿਹੜੀ ਲਾਹੇਵੰਦੀ ਰਹੀ ਹੈ ਜਿਹੜੀ ਫਸਲਾਂ ਲਈ ਜਾਂ ਆਪ ਲੋਕਾਂ ਲਈ ਵੀ ਕਾਫੀ ਕੰਫਰਟੇਬਲ ਰਹਾ ਹੈ ਕਿ ਹੁਣ ਜਿਹੜੀ ਬਾਰਿਸ਼ ਹੈਉਣ ਵਾਲੇ ਹੁਣ 24 ਤੋਂ 48 ਘੰਟਿਆਂ ਦੇ ਵਿੱਚ ਵੀ ਬਾਰਿਸ਼ ਦੀ ਸੰਭਾਵਨਾ ਹੈਗੀ ਹੈ ਕਿਉਂਕਿ ਮੌਨਸਨ ਦੀ ਜਿਹੜੀ ਪ੍ਰੋਗਰੈਸ ਹੈ ਉਹ ਕਾਫੀ ਅੱਛੀ ਚੱਲ ਰਹੀ ਹੈ ਪਰ ਫਿਰ ਵੀ ਪੂਰਾ ਪੰਜਾਬ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਨਹੀਂ ਹੈ ਕੁਝ ਏਰੀਆ ਜਿਹੜੇ ਆਈਸੋਲੇਟਡ ਪਲੇਸਿਸ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਹੋ ਸਕਦੀ ਹੈ ਜਿਹੜੇ ਨੀਵੇਂ ਇਲਾਕੇ ਉਹਨਾਂ ਨੂੰ ਕੀ ਅਪੀਲ ਹੈ ਨੀਵੇਂ ਇਲਾਕਿਆਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਜਿਹੜਾ ਪਾਣੀ ਹੈ ਬਰਸਾਤ ਦਾ ਉਹ ਖੜਾ ਹੋ ਜਾਂਦਾ ਹੈ ਸੋ ਉੱਥੋਂ ਪਾਣੀ ਦਾ ਜਿਹੜਾ ਮਤਲਬ ਨਿਕਾਸੀ ਦਾ ਪ੍ਰਬੰਧ ਦਾ ਜੁਰ ਕਰਨਾ ਚਾਹੀਦਾ ਹੈ ਨੀਵੇਂ ਲੱਗਿਆਂ ਤੇ ਜਾਣ ਤੋਂ ਵੀ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਕਿਉਂਕਿ ਜਿਸ ਤਰ੍ਹਾਂ ਅੱਜ ਕੱਲ ਆਪਾਂ ਦੇਖ ਰਹੇ ਹਾਂ ਕਿ ਇੰਨੀ ਜ਼ਿਆਦਾ ਬਾਰਿਸ਼ ਹੋ ਰਹੀ ਹੈ ਤਾਂ ਕਈ ਜਗ੍ਹਾ ਤੇ ਮਿਸ ਹੈਪਨਿੰਗਸ ਹੋ ਜਾਂਦੀਆਂ ਕੁਝ ਹਾਦਸੇ ਹੋ ਜਾਂਦੇ ਆ ਜਾਂ ਕਈ ਵਾਰੀ ਕੋਈ ਜਿਹੜੇ ਦਰਖਤ ਨੇ ਪੁਰਾਣੇ ਉਹ ਵੀ ਗਿਰ ਜਾਂਦੇ ਆ ਜਾਂ ਕਈ ਵਾਰੀ ਸੜਕਾਂ ਦਾ ਇੰਨਾ ਬੁਰਾ ਹਾਲ ਹੁੰਦਾ ਤਾਂ ਸੋ ਜਿਹੜੀ ਵੀ ਕੋਈ ਆਵਾਜਾਈ ਹੈ ਉਹਦੇ ਬਾਰੇ ਪੂਰਾ ਧਿਆਨ ਰੱਖਿਆ ਜਾਵੇ ਔਰ ਪਹਾੜਾਂ ਵੱਲ ਜਾਂ ਜਿਹੜੇ ਵੀ ਨਵੇਂ ਇਲਾਕੇ ਹੈਗੇ ਆ ਪਾਣੀ ਵਾਲੇ ਉੱਥੇ ਜਾਣ ਤੋਂ ਬੇਸ ਕੀਤਾ ਜਾਂਦਾ ਹੈ